ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਸਾਰੀ ਵੀਡੀਓ ਧਿਆਨ ਨਾਲ ਸੁਣ ਲਿਓ। ਪਸ਼ੂਆਂ ਦਾ ਦੁੱਧ ਵਧਾਉਣ ਦਾ ਨੰਬਰ 1 ਤਰੀਕਾ ਦੱਸਣ ਜਾ ਰਿਹਾ ਮੈਂ, ਤੇ ਜਿਹਦੇ ਨਾਲ ਤੁਸੀਂ ਪਸ਼ੂਆਂ ਦਾ ਦੁੱਧ ਵੀ ਜ਼ਿਆਦਾ ਮਾਤਰਾ ਵਿੱਚ ਲੈ ਸਕੋਗੇ ਤੇ ਨਾਲੇ ਜਿਹੜੀ ਆਪਣੇ ਮੁਨਾਫੇ 'ਚ ਵੀ ਵਾਧਾ ਕਰ ਸਕੋਗੇ, ਤੇ ਜਿਹਦੇ ਨਾਲ ਆਪਾਂ ਗਾਹਾਂ ਨੂੰ ਬਿਜ਼ਨਸ ਵਧਾਉਣ ਜੋਗੇ ਹੋ ਜਾਂਗੇ। ਤੇ ਸਾਰਿਆਂ ਨਾਲੋਂ ਪਹਿਲੀ ਗੱਲ ਆ ਇਹ ਵੀ ਇੱਕ ਕੋਈ ਚੀਜ਼ ਐਸੀ ਤਾਂ ਹੈ ਨਹੀਂ ਗੀ ਵੀ ਇੱਕ ਨਾਲ ਹੀ ਆਪਣਾ ਪਸ਼ੂਆਂ ਦਾ ਦੁੱਧ ਵੱਧ ਜੂਗਾ, ਵੀ ਕੋਈ ਇੱਕ ਤੁਹਾਨੂੰ ਮੈਂ ਮੈਡੀਸਨ ਦੱਸ ਦੂੰਗਾ ਇਹ 'ਚ ਵੀ ਇੱਕ ਨਾਲ ਦੁੱਧ ਵੱਧ ਜੂ, ਇਹੋ ਜਿਹੀ ਗੱਲ ਨਹੀਂ ਹੈਗੀ। ਇਹਦੇ ਕਈ ਤਰੀਕੇ ਹੈਗੇ, ਪਾਈਆ ਪਾਈਆ ਕਰਕੇ ਦੁੱਧ ਵੱਧਦਾ ਹੁੰਦਾ ਹਮੇਸ਼ਾ ਲਈ। ਇੱਕ ਕੋਈ ਇਹੋ ਜਿਹੀ ਚੀਜ਼ ਨਹੀਂ ਵੀ ਇੱਕ ਚੀਜ਼ ਆਪਾਂ ਪਾਤੀ ਤੇ ਪਸ਼ੂ ਨੇ ਬਾਲਟੀ ਭਰਤੀ ਆਪਣੀ। ਤੇ ਜਦੋਂ ਵੀ ਆਪਾਂ ਕੋਈ ਪਸ਼ੂ ਲਿਆਉਂਦੇ ਹਾਂ ਜਾਂ ਆਪਣੇ ਘਰ ਦਾ ਪਸ਼ੂ ਹੁੰਦਾ ਗਾ, ਦੁੱਧ ਆਪਾਂ ਨੂੰ ਵਧੀਆ ਨਹੀਂ ਦਿੰਦਾ, ਆਪਾਂ ਖੁਰਾਕ ਵੀ ਖੁੱਲ੍ਹੀ ਪਾਈ ਜਾਂਦੇ ਹਾਂ। ਸਾਰਿਆਂ ਨਾਲੋਂ ਪਹਿਲੀ ਗੱਲ ਤਾਂ ਉਹਨੂੰ ਜਦੋਂ ਪਸ਼ੂ ਸੂੰਦਾ ਗਾ, ਸੂਣ ਵੇਲੇ ਉਹਨੂੰ ਇੱਕੋ ਦਮ ਖੁਰਾਕ ਸ਼ੁਰੂ ਨਾ ਕਰੋ, ਪਹਿਲਾਂ ਉਹਨੂੰ ਕਾੜੇ ਕੂੜੇ ਦਿਓ। ਜਦੋਂ ਉਹਨੂੰ ਪਸ਼ੂ ਹੌਲੀ ਹੌਲੀ ਸਾਫ਼ ਸਫਾਈ ਕਰਨ ਲੱਗਦਾ, ਮੈਲਾ ਮੂਲਾ ਝਾੜਨ ਲੱਗਦਾ, ਬੌਲਾ ਬੂਲਾ ਤੋਂ ਲੈ ਕੇ ਦੁੱਧ 'ਤੇ ਆਉਂਦਾ ਲਾ ਲਓ ਹੈ ਨਾ, ਅਤੇ 40-45 ਦਿਨਾਂ ਦਾ ਪੀਰੀਅਡ ਹੁੰਦਾ ਗਾ ਸਹੀ ਦੁੱਧ 'ਤੇ ਆਉਣ ਦਾ। ਪਸ਼ੂ ਦੀ ਹੌਲੀ ਹੌਲੀ ਪਾਈਆ ਪਾਈਆ 100-100 ਗ੍ਰਾਮ ਕਰਕੇ ਖੁਰਾਕ ਵਧਾਓ, ਇੱਕੋ ਦਮ ਖੁਰਾਕ ਨਾ ਵਧਾਓ, ਜਿਹਦੇ ਨਾਲ ਪਸ਼ੂ ਨੂੰ, ਸੱਜਰ ਸੂਏ ਪਸ਼ੂ ਨੂੰ ਇਨਫੈਕਸ਼ਨ ਪੈ ਜਾਂਦੀ ਹੈ। ਹੁਣ ਜੇ ਮੱਝ ਆ, ਸੱਜਰ ਸੂਈ ਆ, ਉਹਦੀ ਜੇਰ ਜੂਰ ਵਧੀਆ ਪੈ ਗਈ, ਆਪਾਂ ਚਲੋ 2-4 ਦਿਨਾਂ ਬਾਅਦ ਬੌਲਾ ਉਹਦਾ ਖਾਲੀ ਕਰਕੇ ਉਹਨੂੰ ਬੌਲੇ ਤੋਂ ਉੱਤੇ ਖੁਰਾਕ ਚੱਕਤੀ ਉਹਦੀ ਇੱਕੋ ਦਮ ਹੀ, ਉਹ ਚੀਜ਼ ਨਹੀਂ ਕਰਨੀ ਚਾਹੀਦੀ ਆਪਾਂ ਨੂੰ। ਇੱਕੋ ਦਮ ਖੁਰਾਕ ਨਾ ਚੱਕੋ ਉਹਦੀ, ਉਹਨੂੰ ਹੌਲੀ ਹੌਲੀ ਟਾਈਮ ਦਿਓ ਉਹਨੂੰ ਹੌਲੀ ਹੌਲੀ ਖੁਰਾਕ ਪਚਾਉਣ ਦਾ। ਜਿਵੇਂ ਜਿਵੇਂ ਪਸ਼ੂ ਹੌਲੀ ਹੌਲੀ ਦਿਨ ਟੱਪਣਗੇ, ਉਹਨੂੰ ਖੁਰਾਕ ਵਧੀਆ ਪਾਈ ਚੱਲਾਂਗੇ ਆਪਾਂ ਹੈ ਨਾ, 45 ਦਿਨਾਂ ਦੇ ਅੰਦਰ ਅੰਦਰ ਪਸ਼ੂ ਨੇ ਵਧੀਆ ਦੁੱਧ 'ਤੇ ਆ ਜਾਣਾ ਹੁੰਦਾ ਹੈਗਾ। ਨੰਬਰ 2, ਉਹਨੂੰ ਇਕੱਲੇ ਖਲ ਜਾਂ ਦਾਣੇ 'ਤੇ ਨਾ ਰੱਖੋ, ਬੈਲੈਂਸਡ ਫੀਡ ਪਾਓ ਸਹੀ ਉਹਨੂੰ ਸਹੀ ਮਾਤਰਾ ਵਿੱਚ, ਜਿਵੇਂ ਜਿਹਦੇ ਵਿੱਚ ਅਨਾਜ ਹੋ ਗਿਆ 40-45%, 30-35% ਖਲਾ ਹੋ ਗਈਆਂ, ਛਿਲਕਾ ਹੋ ਗਿਆ, ਅਤੇ ਲਾਈਵ ਈਸਟ ਹੋ ਗਈ, ਬਫਰ ਹੋ ਗਿਆ, ਮਿੱਠਾ ਸੋਡਾ ਹੋ ਗਿਆ, ਅਤੇ ਨਾਲ ਸ਼ੱਕਰ ਹੋ ਗਈ, ਜਾਂ ਆਪਾਂ ਵਿੱਚ ਉਹਦੇ ਉਹ ਪਵਾ ਲੈਂਦੇ ਹੁੰਦੇ ਹੈਗੇ, ਸੀਰਾ ਪਵਾ ਲੈਂਦੇ ਹੁੰਦੇ ਹੈਗੇ ਹੈ ਨਾ, ਸ਼ੱਕਰ ਹੋ ਗਈ। ਜੇ ਸ਼ੱਕਰ ਹੋਵੇ ਤਾਂ ਵਧੀਆ ਹੋਵੇ, ਸੀਰਾ ਚਲੋ ਹੈ ਨਾ ਕਈ ਵਾਰ ਘਟੀਆ ਕੁਆਲਿਟੀ ਦਾ ਹੁੰਦਾ, ਵਿੱਚ ਚੂਹੇ ਚਾਹੇ ਮਰੇ ਆਉਂਦੇ ਹੁੰਦੇ ਹੈਗੇ। ਅਤੇ ਚਲੋ ਜੇ ਸ਼ੱਕਰ ਆ ਹੈ ਨਾ, ਸ਼ੱਕਰ ਆਪਾਂ ਪਾ ਸਕਦੇ ਹੈਗੇ ਪਸ਼ੂਆਂ ਲਈ ਸ਼ੱਕਰ ਲੈ ਕੇ, ਅਤੇ ਜਿਹਦੇ ਨਾਲ ਵਧੀਆ ਦੁੱਧ ਦੇਣਗੇ ਉਹ। ਕਿਤੇ ਇਹਨਾਂ ਦੀ ਇੱਕ ਪਾਚਨ ਜਿਹੜੀ ਹੁੰਦੀ ਹੈ, ਪਾਚਨ ਸ਼ਕਤੀ ਆਪਾਂ ਸਹੀ ਰੱਖਣੀ ਹੁੰਦੀ ਹੈ ਪਸ਼ੂਆਂ ਦੀ, ਜਿਹੜੀ ਕਿ ਮਿੱਠੇ ਸੋਡੇ ਨਾਲ ਅਤੇ ਲਾ ਲਓ ਵੀ ਸ਼ੱਕਰ ਹੋ ਗਈ, ਨੂਣ ਹੋ ਗਿਆ ਹੈ ਨਾ। ਅਤੇ ਪਸ਼ੂਆਂ ਦੀ ਖੁਰਲੀ 'ਚ ਆਪਾਂ ਨੂਣ ਦੇ ਡਲੇ ਸੁੱਟ ਦਿੰਦੇ ਹੁੰਦੇ ਹੈਗੇ, ਉਹ ਚੱਟ ਚੱਟ ਕੇ ਪਸ਼ੂਆਂ ਦੇ ਨਾਲ ਕਸੀਰ ਕਸੂਰ ਨਹੀਂ ਪੈਂਦੇ, ਜਿਹਦੇ ਨਾਲ ਤਾਂ ਇਹਨਾਂ ਦੀ ਪਾਚਨ ਸ਼ਕਤੀ ਸਹੀ ਰਹਿੰਦੀ ਹੈ, ਨਾਲੇ ਮੂੰਹ 'ਚੋਂ ਸਮੈਲ ਨਹੀਂ ਆਉਂਦੀ, ਨਾਲੇ ਪਸ਼ੂ ਜਿਹੜਾ ਜਗਾਲੀ ਵਧੀਆ ਕਰਦਾ, ਲੰਮਾ ਟਾਈਮ ਕਰਦਾ ਹੈਗਾ, ਅਤੇ ਜਿਹਦੇ ਨਾਲ ਦੁੱਧ ਵੀ ਇਹਨਾਂ ਦਾ ਸਹੀ ਆਉਂਦਾ ਹੈਗਾ। ਅਤੇ ਪਸ਼ੂਆਂ ਦੇ ਪੇਟ 'ਚ ਮਲੱਪ ਨਹੀਂ ਹੋਣੇ ਚਾਹੀਦੇ ਅਤੇ ਚਿਚੜੀ ਨਹੀਂ ਲੱਗਣੇ ਹੋਣੇ ਚਾਹੀਦੇ, ਚਿੱਚੜ ਚਿਚੜੀਆਂ, ਅਤੇ ਜਿਹਦੇ ਨਾਲ ਜਿਹੜੇ ਚਿੱਚੜ ਚਿਚੜੀਆਂ ਉਹ ਪਸ਼ੂ ਦਾ ਖੂਨ ਜ਼ਿਆਦਾ ਚੂਸ ਜਾਂਦੇ ਹੈਗੇ, ਅਤੇ ਜਿਹਦੇ ਨਾਲ ਪਸ਼ੂ ਨੂੰ ਥਲੇਰੀਆ ਹੋ ਜਾਂਦਾ, ਖੂਨ ਦੀ ਕਮੀ ਹੋ ਜਾਂਦੀ ਆ ਹੈ ਨਾ। ਅਤੇ ਜਿਹੜਾ ਮਲੱਪ ਆ ਗਿਆ, ਮਲੱਪ ਪਸ਼ੂ ਦਾ 30-35% ਜਿਹੜਾ ਹਿੱਸਾ ਹੈਗਾ ਖੁਰਾਕ ਦਾ ਉਹ ਖਾ ਜਾਂਦੇ ਹੈਗੇ, ਜਿਹਦੇ ਨਾਲ ਪਸ਼ੂ ਦੀ ਦੁੱਧ 'ਚ ਘਾਟਾ ਆਉਣ ਲੱਗ ਜਾਂਦਾ, ਦੁੱਧ ਘਟਣ ਲੱਗ ਜਾਂਦਾ ਹੈਗਾ। ਅਤੇ ਇਹ ਸਾਰੀਆਂ ਚੀਜ਼ਾਂ ਨਾਲ ਤੁਸੀਂ ਲਾ ਲਓ ਵੀ ਪਾਈਆ ਪਾਈਆ ਦੁੱਧ ਕਰਕੇ ਵਧਣਾ ਗਾ। ਐਂ ਹੈ ਨਹੀਂ ਵੀ ਇੱਕ ਚੀਜ਼ ਤੁਹਾਨੂੰ ਦੱਸਤੀ, ਇਕੱਲੀ ਖੁਰਾਕ ਨਾਲ ਵੀ ਨਹੀਂ ਵੱਧਦਾ, ਇਹ ਚੀਜ਼ਾਂ ਵੀ ਧਿਆਨ ਰੱਖਣਾ ਪੈਂਦਾ ਹੈਗਾ। ਟਾਈਮ ਸਿਰ ਡਿਵੋਰਮਿੰਗ ਹੋਣੀ ਚਾਹੀਦੀ ਹੈਗੀ, ਤੇ ਕੈਲਸ਼ੀਅਮ ਪਸ਼ੂ ਦਾ ਘਟਣਾ ਨਹੀਂ ਚਾਹੀਦਾ, ਕੈਲਸ਼ੀਅਮ ਪੂਰਾ ਹੋਣਾ ਚਾਹੀਦਾ, ਕਿਉਂਕਿ ਦੁੱਧ ਵਿੱਚ ਦੋ ਚੀਜ਼ਾਂ ਮੇਨ ਹੁੰਦੀਆਂ, ਪ੍ਰੋਟੀਨ ਤੇ ਕੈਲਸ਼ੀਅਮ। ਜੇ ਉਹੀ ਚੀਜ਼ਾਂ ਆਪਾਂ ਇਹਨਾਂ ਨੂੰ ਘੱਟ ਗਈਆਂ ਨਾ ਦੁੱਧ ਤੇ ਦੁੱਧ ਕਿਵੇਂ ਦੇਣਗੇ ਇਹ ਪਸ਼ੂ? ਲਿੱਸੇ ਪੈਣ ਲੱਗ ਜਾਂਦੇ ਹੈਗੇ। ਤੇ ਆਪਾਂ ਇਕੱਲੇ ਦਾਣੇ 'ਤੇ ਕਰੀ ਰੱਖਦੇ ਹਾਂ ਕੇਰਾਂ ਕੇਰਾਂ ਆਪਾਂ ਹੈ ਨਾ 2-3 ਮਹੀਨੇ ਚਾਅ ਚਾਅ ਨਾਲ ਇਹਨਾਂ ਨੂੰ ਖੁਰਾਕ ਪਾਉਂਦੇ ਹਾਂ, ਮੁੜ ਕੇ ਆਪਾਂ ਇਕੱਲੇ ਦਾਣੇ 'ਤੇ ਕਰ ਦਿੰਦੇ ਹਾਂ, ਤੂੜੀ 'ਤੇ ਕਰ ਦਿੰਦੇ ਹਾਂ, ਇਕੱਲਾ ਹਰਾ ਚਾਰਾ ਸੁੱਟ ਦਿੰਦੇ ਹੈਗੇ। ਇਹ ਚੀਜ਼ ਨਹੀਂ ਕਰਨੀ, ਇਹਨਾਂ ਨੂੰ ਲੰਮਾ ਟਾਈਮ ਖੁਰਾਕ ਸਹੀ ਪਾਉਣੀ ਆ ਦੁੱਧ ਦੇ ਹਿਸਾਬ ਨਾਲ। ਜੇ ਹੁਣ 10 ਕਿਲੋ ਦੁੱਧ ਆ ਤਾਂ 5 ਕਿਲੋ ਪਸ਼ੂ ਨੂੰ ਖੁਰਾਕ ਚਾਹੀਦੀ ਚਾਹੀਦੀ ਆ, 5 ਦੀ ਵੀ 6 ਕਿਲੋ ਲਾ ਲਓ ਜੇ ਵਧੀਆ ਦੁੱਧ ਵਾਲਾ ਪਸ਼ੂ ਹੈਗਾ। ਅਤੇ ਜੇ ਆਪਾਂ ਖੁਰਾਕ ਹੀ ਹੁਣ 2 ਕਿੱਲੋ ਪਾਈ ਉਹਨੂੰ 10 ਕਿੱਲੋ ਵਾਲੇ ਨੂੰ, ਤੇ ਉਹਨੇ ਫਿਰ ਆਪ ਹੀ 4-5 ਕਿੱਲੋ ਦੁੱਧ ਦੇਣਾ ਹੈਗਾ। ਹੁਣ ਮੈਂ ਵੀ ਇੱਥੇ ਕਈ ਤੋਕੜ ਮੱਝਾਂ ਲੈ ਕੇ ਨਾ ਅਤੇ 3-3 4-4 ਕਿੱਲੋ ਲਈ ਆਮ ਘਰਾਂ 'ਚ, ਜ਼ਿਮੀਂਦਾਰਾਂ ਦੇ ਘਰਾਂ 'ਚ ਲਿਆ ਕੇ ਅਤੇ ਉਹਨਾਂ ਦਾ 7-7 8-8 ਕਿੱਲੋ ਦੁੱਧ ਕਰਿਆ ਹੋਇਆ ਹੈਗਾ। ਇੱਕ ਪਸ਼ੂ ਨੂੰ ਜਿਹੜੀ ਹੁੰਦੀ ਹੈਗੀ, ਆਪਾਂ ਘਰ ਦੀ ਫੀਡ ਤਾਂ ਬਣਾ ਕੇ ਪਾ ਦਿੰਦੇ ਹੈਗੇ, ਅਤੇ ਪਰ ਜੇਕਰ ਫਿਰ ਵੀ ਇੰਨੇ ਹੈ ਨਾ ਉਪਚਾਰ ਕਰਕੇ ਪਸ਼ੂ ਦੁੱਧ ਨਹੀਂ ਵੱਧਦਾ, ਤਾਂ ਉਹਨੂੰ ਜ਼ਰੂਰ ਹੈ ਨਾ ਜਿਹੜੀ ਆਪਣੀ ਮੁੱਲ ਦੀ ਫੀਡ ਆਉਂਦੀ ਹੈ, ਬਜ਼ਾਰੂ ਫੀਡ ਆਉਂਦੀ ਹੈਗੀ, ਕਿਸੇ ਚੰਗੀ ਕੰਪਨੀ ਦੀ ਲਾ ਲਓ, ਨਾਮੀ ਕੰਪਨੀ ਦੀ ਜਾਂ ਕਿਸੇ ਨਵੀਂ ਕੰਪਨੀ ਦੀ। ਜਿਹੜੀ ਨਵੀਆਂ ਕੰਪਨੀਆਂ ਹੁੰਦੀਆਂ, ਜਦੋਂ ਉਹ ਆਉਂਦੀਆਂ ਹੈਗੀਆਂ ਬਾਜ਼ਾਰ ਵਿੱਚ, ਉਹ ਆਪਦਾ ਵਧੀਆ ਜਿਹੜਾ ਆਪਣਾ ਪਰਫੋਰਮੈਂਸ ਦੇਣ ਦੀ ਕੋਸ਼ਿਸ਼ ਕਰਦੀਆਂ ਨਾ, ਰਿਜ਼ਲਟ ਦੇਣ ਦੀ ਕੋਸ਼ਿਸ਼ ਕਰਦੀਆਂ, ਕਿਸਾਨ ਵੀਰਾਂ ਨੂੰ ਵਧੀਆ ਰਿਜ਼ਲਟ ਮਿਲੇ ਤਾਂ ਸਾਡੀ ਕੰਪਨੀ ਚੱਲੂਗੀ। ਤਾਂ ਕਿੱਲੋ ਸਵਾ ਕਿੱਲੋ ਨਾਲ ਡੰਗ ਦੀ ਉਹ ਸ਼ੁਰੂ ਕਰ ਸਕਦੇ, ਜਿਹਦੇ ਨਾਲ ਕੇਰਾਂ ਪਸ਼ੂ ਆਪਣੇ ਪੀਕ ਲੈਵਲ 'ਤੇ ਆ ਜਾਂਦਾ। ਮੁੜ ਕੇ ਆਪਾਂ ਉਹਨੂੰ ਉਹਦੇ ਹਿਸਾਬ ਨਾਲ ਖੁਰਾਕ ਦੇਈ ਜਾਣੀ ਹੁੰਦੀ ਆ, ਬਾਅਦ 'ਚ ਬੰਦ ਵੀ ਕਰ ਸਕਦੇ ਹਾਂ ਉਹ ਆਪਾਂ ਫੀਡ। ਕੇਰਾਂ ਮਹੀਨਾ ਡੂਢ ਮਹੀਨਾ ਉਹਨੂੰ ਪਾ ਕੇ ਦੇਖੋ, ਜਿਹਦੇ ਨਾਲ ਪਸ਼ੂ ਦੁੱਧ ਵਧ ਜਾਂਦਾ ਹੈਗਾ। ਅਤੇ ਜਿਵੇਂ ਪਸ਼ੂ ਦੀ ਜਿਹੜੀ ਬੱਚੇਦਾਨੀ ਦੀ ਸਾਫ਼ ਸਫਾਈ ਆ, ਸੂਣ ਤੋਂ ਬਾਅਦ ਸਹੀ ਹੋਣੀ ਚਾਹੀਦੀ ਆ। ਜੇ ਪਸ਼ੂ ਦੇ ਅੰਦਰ ਮੈਲਾ ਮੂਲਾ ਰਹਿ ਗਿਆ, ਜੇਰ ਜੂਰ ਰਹਿ ਗਈ, ਤਾਂ ਪਸ਼ੂ ਨੇ ਦੁੱਧ 'ਤੇ ਨਹੀਂ ਆਉਣਾ ਅਤੇ ਨਾਲੇ ਉਹ ਨਾ ਹੀ ਉਹਨੇ ਅਗਲੇ ਸੂਏ ਵਾਸਤੇ ਗੱਭਣ ਰਹਿਣਾ ਗਾ। ਅਤੇ ਇਹ ਚੀਜ਼ਾਂ ਦੀ ਪ੍ਰੋਬਲਮ ਆ ਜਾਂਦੀ ਹੈ। ਪਸ਼ੂ ਦਾ ਸੂਆ ਟਾਈਮ ਸਿਰ ਲਓ, ਜ਼ਿਆਦਾ ਲੰਮਾ ਟਾਈਮ ਨਾ ਟਪਾਓ ਹੈ ਨਾ। ਵੀ ਸੂਣ ਤੋਂ ਲਾ ਲਓ ਵੀ 60 ਦਿਨਾਂ ਬਾਅਦ ਪਸ਼ੂ ਦੂਰੀ ਵਾਰ ਬੱਚੇਦਾਨੀ ਦਾ ਜਿਹੜਾ ਸਾਈਜ਼ ਆ ਸਹੀ ਹੋ ਜਾਂਦਾ ਹੈਗਾ। ਸੂਆ ਟਾਈਮ ਸਿਰ ਲਓ ਅਤੇ ਟਾਈਮ ਸਿਰ ਉਹਨਾਂ ਨੂੰ ਡਰਾਈ ਕਰੋ। ਸੂਣ ਤੋਂ ਪਹਿਲਾਂ 2-3 ਮਹੀਨੇ ਡਰਾਈ ਕਰੋ, ਤਾਂ ਕਿ ਉਹਨਾਂ ਦਾ ਆਰਡਰ ਹੈਗਾ, ਆਰਡਰ ਸਹੀ ਉਹਨਾਂ ਦਾ ਖਾਲੀ ਹੋ ਕੇ ਲਾ ਲਓ ਹੈ ਨਾ। ਅਤੇ ਜੇ ਕੋਈ ਥਣਲੇ ਵਿੱਚ ਵਾਧ ਘਾਟ ਵੀ ਹੁੰਦੀ, ਉਹ ਵੀ ਸਹੀ ਹੋ ਜਾਂਦੀ, ਜਿਹਦੇ ਨਾਲ ਪਸ਼ੂ ਸਹੀ ਗਾਹਾਂ ਵਾਲੇ ਸੂਏ ਵੀ ਸਹੀ ਦੁੱਧ ਦਿੰਦਾ। ਇਹ ਕਈ ਚੀਜ਼ਾਂ ਹੁੰਦੀਆਂ ਧਿਆਨ ਰੱਖਣ ਯੋਗ, ਕੋਈ ਇੱਕ ਚੀਜ਼ ਨਹੀਂ ਹੈਗੀ। ਇੱਕ ਚੀਜ਼ ਆਪਾਂ ਦੱਸਤੀ ਵੀ ਆਹ ਸ਼ੀਸ਼ੀ ਲਿਆ ਕੇ ਪਿਆ ਦਿਓ, ਆਹ ਚੀਜ਼ ਮੈਡੀਸਨ ਦੇ ਦਿਓ, ਆਹ ਪਾਊਡਰ ਚਾਰ ਦਿਓ, ਜਿਹਦੇ ਨਾਲ ਪਸ਼ੂ ਨੇ ਦੁੱਧ ਵੱਧ ਜਾਣਾ ਹੈਗਾ, ਇਹ ਚੀਜ਼ਾਂ ਨਹੀਂ ਹੈਗੀਆਂ। ਇਹ 'ਚ ਕਈ ਗੱਲਾਂ ਦੇਖਣ ਵਾਲੀਆਂ ਹੁੰਦੀਆਂ। ਇਹ ਚੀਜ਼ਾਂ ਤੁਸੀਂ ਜਿਹੜੀਆਂ ਸਾਰੀਆਂ ਤੁਹਾਨੂੰ ਦੱਸੀਆਂ ਗਈਆਂ, ਇਹ ਨੋਟ ਕਰ ਲਓ। ਬਾਕੀ ਇਹਦੇ ਰਿਲੇਟਡ 'ਚ ਹੋਰ ਵੀਡੀਓ ਵੀ ਬਣਾਉਂਦੇ ਰਵਾਂਗੇ ਜਿਵੇਂ ਜਿਵੇਂ ਆਪਾਂ ਨੂੰ ਜਾਣਕਾਰੀ ਹੋਊ। ਇਹ ਸਾਰੀਆਂ ਚੀਜ਼ਾਂ ਮੈਂ ਆਪਦੇ ਫਾਰਮ 'ਤੇ ਜਿਹੜੇ ਅਜਮਾਈਆਂ ਹੋਈਆਂ ਹੈਗੀਆਂ, ਕੋਈ ਇਹ ਆਪਦੇ ਵੱਲੋਂ ਜਾਂ ਕਿਸੇ ਦੀ ਵੀਡੀਓ ਦੇਖ ਕੇ ਨਹੀਂ ਦੱਸਿਆ ਤੁਹਾਨੂੰ। ਇਹ ਸਾਰੀਆਂ ਚੀਜ਼ਾਂ ਨਾ ਆਪਦੇ ਫਾਰਮ 'ਤੇ ਮੈਂ ਅਜਮਾਈਆਂ ਹੋਈਆਂ ਹੈਗੀਆਂ। ਨੂਣ ਹੋ ਗਿਆ, ਇਹਨਾਂ ਨੂੰ ਜ਼ਰੂਰੀ ਆ, ਮਿੱਠਾ ਸੋਡਾ ਹੋ ਗਿਆ, ਇਹਨਾਂ ਨੂੰ ਜ਼ਰੂਰੀ ਆ, ਬਫਰ ਹੋ ਗਿਆ ਅਤੇ ਆਪਣਾ ਹੋ ਗਿਆ ਅਲਸੀ ਹੋ ਗਈ ਲਾ ਲਓ, ਤਾਰਾ ਮੀਰਾ ਹੋ ਗਿਆ, ਇਹ ਫੀਡ ਵਿੱਚ ਜ਼ਰੂਰੀ ਐਡ ਕਰੋ ਇਹ ਚੀਜ਼ਾਂ। ਤਾਰਾ ਮੀਰਾ ਲਾ ਲਓ ਨਾ, ਇਹਦੇ ਨਾਲ ਚਿੱਚੜ ਚੁੱਚੜ ਨਹੀਂ ਪੈਂਦੇ ਇਹਨਾਂ ਦੇ। ਅਤੇ ਹੋਰ ਚੀਜ਼ਾਂ ਜਿਹੜੀਆਂ ਸਾਰੀਆਂ ਤੁਹਾਨੂੰ ਗਿਣਾਈਆਂ ਨਾ ਵੀਡੀਓ 'ਚ, ਉਹ ਸਾਰੀਆਂ ਚੀਜ਼ਾਂ ਐਡ ਕਰੋ ਖੁਰਾਕ, ਇਹਦੇ ਨਾਲ ਪਸ਼ੂ ਦੁੱਧ ਜ਼ਰੂਰ ਵਧਣਗੇ। ਧੰਨਵਾਦ ਜੀ ਸਾਰਿਆਂ ਦਾ।